ਸ਼ੀਆਂ ਬਾਜਾਂ ਚਰਗਾਂ ਕੁਈਆਂ ਏਨਾ ਖਵਾਲੇ ਘਾਹ, ਘਾਹ ਖਾਣ ਤਿਨਾ ਮਾਸ ਖਵਾਲੇ ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ, ਬੜੇ ਸੌਖੇ ਅਰਥ ਨੇ ਜੀ। ਦਰਿਆਵਾਂ ਵਿੱਚ ਟਾਪੂ ਪੈਦਾ ਕਰ ਦਿੰਦਾ ਹੈ। ਥਲੀ ਕਰੇ ਅਸਗਾਹ, ਜਿੱਥੇ ਮਾਰੂ ਥਲ ਨੇ ਉੱਥੇ ਅਸਗਾਹ ਡੂੰਘੀਆਂ ਝੀਲਾਂ ਬਣਾ ਦਿੰਦਾ ਹੈ। ਅੱਗੇ ਜੀ ਕੀੜਾ ਪਾਤ ਸਥਾਪ ਦੇਹ ਪਾਤ, ਇਹ ਤਾਕਤ ਨਹੀਂ ਤੇ ਹੋਰ ਕੀ। ਇੱਕ ਰੁਲਦੇ ਹੋਏ ਕੀੜੇ ਨੂੰ ਪਰਮਾਤਮਾ ਪਾਤਸ਼ਾਹ ਬਣਾ ਦਿੰਦਾ ਹੈ, ਤੇ ਜਿਹਦੇ ਕੋਲ ਹਜ਼ਾਰਾਂ ਲੱਖਾਂ ਫੌਜਾਂ ਹੋਣ, ਇੱਕ ਖਿੰਨ ਲਾਂਦਾ ਉਹਨੂੰ ਖਤਮ ਕਰਕੇ ਰੱਖ ਦਿੰਦਾ ਹੈ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਅਗਲੀ ਹੁਣ ਗੱਲ ਹੋਰ ਧਿਆਨ ਨਾਲ ਸੁਣਿਓ, ਕਿਉਂਕਿ ਆਪਾਂ ਬਾਣੀ ਤੋਂ ਬਾਹਰ ਨਹੀਂ ਜਾ ਰਹੇ। ਜੇਤੇ ਜੀ ਜੀਵੈ ਲੈ ਸਾਹ। ਆਦਮੀ ਬਿਮਾਰ ਹੋਵੇ, ਡਾਕਟਰ ਕੀ ਕਰਦਾ ਜੀ? ਸਟੈਥੋਸਕੋਪ ਲਏਗਾ, ਉਹਦਾ ਹਾਰਟ ਦੇਖੇਗਾ, ਹੱਥ 'ਚ ਨਬਜ਼ ਪਕੜੇਗਾ। ਜੇ ਮੰਨ ਲਓ ਕਿਸੇ ਦੀ ਨਬਜ਼ ਬੰਦ ਹੋ ਜਾਏ, ਸਾਹ ਆਉਣੇ ਬੰਦ ਹੋ ਜਾਣ, ਸਟੈਥੋਸਕੋਪ ਨਾਲ ਕੋਈ ਸਾਹ ਨਾ ਆਵੇ, ਉਹ ਕਹੇਗਾ ਮਰ ਗਿਆ। ਇਹੀ ਹੈ ਨਾ ਜੀ, ਕਿੱਡਾ ਵੱਡਾ ਫੇਤ ਰੱਬ ਦੀ ਸ਼ਕਤੀ ਤੇ। ਬੰਦਾ ਸਾਹ ਲੈਂਦਾ ਤਾਂ ਜਿਉਂਦਾ ਹੈ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਤੇਰਾ ਮੈਂ ਪੈਮਾਨਾ ਹੈ, ਜੇ ਕਰਤਾ ਵਾਹਿਗੁਰੂ ਜਾਹੇ ਪਰਮਾਤਮਾ, ਉਹ ਬਿਨਾਂ ਸਾਹਾਂ ਤੋਂ ਵੀ ਜ਼ਿੰਦਗੀ ਬਖਸ਼ ਦਿੰਦਾ।